ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਸਮੁੱਚੀ ਸਿੱਖ ਸੰਗਤ ਨੂੰ ਪੰਜਾਬੀਆਂ ਨੂੰ ਪੇਲ ਆ ਕਿ ਸਾਡੇ ਜਿਹੜੇ ਕੌਮੀ ਯੋਧੇ ਨੇ ਜਿਨ੍ਹਾਂ ਨੇ ਸਾਡੀਆਂ ਨਸਲਾਂ ਨੂੰ ਬਚਾਉਣ ਲਈ ਸਾਡੇ ਪੰਜਾਬ ਦੀ ਹੋਂਦ ਬਚਾਉਣ ਲਈ ਅੱਜ ਜੇਲਾਂ ਚ ਨੇ ਉਹਨਾਂ ਨੂੰ ਤਸੀਹੇ ਦਿੱਤੇ ਜਾ ਰਹੇ ਆ ਉਹਨਾਂ ਨੂੰ ਖਾਣਿਆਂ ਦੇ ਵਿੱਚ ਜ਼ਹਿਰਾਂ ਦਿੱਤੀਆਂ ਜਾ ਰਹੀਆਂ ਨੇ ਪਿਛਲੇ 8 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਆ ਡਿਬਰੂਗੜ੍ਹ ਦੇ ਵਿੱਚ ਅੱਜ ਅਸੀਂ ਅੰਮ੍ਰਿਤਸਰ ਉਹਨਾਂ ਦੇ ਪਰਿਵਾਰ ਜਿਹੜੇ ਬੈਠੇ ਨੇ ਭੁੱਖ ਹੜਤਾਲ ਤੇ 30 ਸਿੰਘ ਅੰਮ੍ਰਿਤਸਰ ਦੀ ਜੇਲ੍ਹ 'ਚ ਭੁੱਖ ਹੜਤਾਲ ਤੇ ਬੈਠੇ ਆ ਉਹਨਾਂ ਲਈ ਅਸੀਂ ਅੱਜ ਚੱਲੇ ਆ ਬਾਈ ਕਾਫਲਾ ਲੈ ਕੇ ਆਏ ਆ ਮੇਰੀ ਸਮੁੱਚੇ ਭਰਾਵਾਂ ਨੂੰ ਅਪੀਲ ਆ ਸਮੁੱਚੀ ਕੌਮ ਨੂੰ ਅਪੀਲ ਆ ਕਿ ਅਸੀਂ ਉਹਨਾਂ ਯੋਧਿਆਂ ਨੂੰ ਬਚਾਉਣ ਲਈ ਅੱਜ ਅਪਰਾਲਾ ਕਰਗੇ ਸਾਡੇ ਦੋ ਸੰਘਰਸ਼ ਚੱਲ ਰਹੇ ਆ ਇਸ ਸਮੇਂ ਸਾਡਾ ਸ਼ੰਭੂ ਦੇ ਖਨੌਰੀ ਦੀਆਂ ਹੱਦਾਂ ਤੇ ਇੱਕ ਸੰਘਰਸ਼ ਚੱਲ ਰਿਹਾ ਅੰਮ੍ਰਿਤਸਰ ਇੱਕ ਸਾਡਾ ਚੱਲ ਰਿਹਾ ਗਵਰਨਮੈਂਟ ਸਾਹ ਮੋਰਚਾ ਮਹਾਲੀ ਸੋ ਸਾਨੂੰ ਇਹ ਸਾਰੇ ਸੰਘਰਸ਼ ਜਿੱਤਣੇ ਪੈਣੇ ਆ ਜੀ ਅਸੀਂ ਚਾਹੁੰਦੇ ਆ ਕਿ ਸਾਡੀਆਂ ਨਸਲਾਂ ਫਸਲਾਂ ਸਾਡੀ ਵਿਰਾਸਤ ਇਹ ਬਚੀ ਰਵੇ ਬਾਈ ਸਾਰਿਆਂ ਦਾ ਹੱਥ ਬੰਨ ਕੇ ਅਪੀਲ ਹੈ ਅੱਜ ਭਾਈ ਅਮਰਤਪਾਲ ਸਿੰਘ ਤੇ ਉਹਦੇ ਸਾਥੀ ਭੁਖੜਤਾਲ ਤੇ ਜਿਹਨਾਂ ਜੋ ਭਾਈ ਬਸੰਤ ਸਿੰਘ ਦੀ ਹਾਲਤ ਕਾਫੀ ਗੰਭੀਰ ਹੈ ਪਿਛਲੇ 8 ਦਿਨਾਂ ਤੋਂ ਉਹਨੇ ਪਾਣੀ ਵੀ ਛੱਡਿਆ ਹੋਇਆ ਤੇ ਆਪਣੀ ਜਿਹੜੀ ਗੱਲ ਹੈ ਕਿ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ ਸੋ ਸਾਰਾ ਪੰਜਾਬ ਉੱਠ ਕੇ ਹੁਣ ਆਪਾਂ ਆਪਣੇ ਯੋਧਿਆਂ ਦੇ ਨਾਲ ਖੜਗੇ ਵੀ ਮਗਰੋਂ ਪਸਾਉਣ ਦਾ ਜਾਂ ਮਗਰੋਂ ਵਰਸੀਆਂ ਮਨਾਉਣ ਦਾ ਮਗਰ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ ਸੋ ਮੇਰਾ ਵੀ ਸਿਆਦੇ ਵਿੱਚੋਂ ਕਾਫਲਿਆਂ ਦੇ ਰੁਕ ਰਗੇ ਤੇ ਜੋ ਜ਼ਬਰ ਸਰਕਾਰਾਂ ਕਰ ਰਹੀਆਂ ਨੇ ਇਹ ਜ਼ਬਰ ਦਾ ਮੂੰਹ ਤੋੜ ਆਪਾਂ ਜਵਾਬ ਦੇਈਏ ਇਹ ਮੂੰਹ ਲਈ ਲੜੇ ਨੇ ਸਾਡੇ ਬਲੂ ਕਰੀ ਲੜੇ ਨੇਗੇ ਆਪਾਂ ਸਾਰੇ ਉਹਨਾਂ ਦੇ ਵੱਡੇ ਨਾ ਮੋਟਾ ਲਾ ਕੇ ਦੇ ਧੰਨਵਾਦ ਸਾਰਾ ਵਾਹਿਗੁਰੂ ਜੀ ਸੋ ਪਹਾਨਾ ਵੀ ਤੁਸੀਂ ਦੇਖ ਰਹੇ ਸੀ ਮੂਰੇ ਲਾਭ ਰਹੀ ਲਾਉਣੇ ਤੇ ਮਗਰ ਮੂਰੇ ਲਾ ਚਲੋ ਬਾਈ ਚਲੋ ਜੀ ਚਲੋ ਬਾਈ ਮੂਰੇ ਲਾਉਂਦਾ ਹਾਂ ਹਾਂਜੀ ਬਾਈ ਆ ਗਏ ਬਾਈ ਦੋ ਸ਼ਬਦ ਲਾਈਵ ਚੱਲੀ ਜਾਂਦਾ ਬੱਸ ਜਾ ਰਹੇ ਆ ਆਪਾਂ ਅਮਰਸਰ ਅੱਧ ਘੰਟੇ ਪਹੁੰਚਾਂਗੇ ਠੀਕ ਆ ਚਲੋ ਚਲੋ ਜੀ ਚਲੋ ਲਓ ਜੀ ਤੁਸੀਂ ਲਾਈਵ ਦੇਖ ਰਹੇ ਹੋ ਆ ਬਾਬਾ ਜੀ ਸਾਰਾ ਚਲੋ ਬਾਈ ਜੀ ਰਾਜੀ ਖੁਸ਼ੀ ਰੱਖਣ ਤੇ ਗੱਲ ਤੋੜ ਲਾ ਸਿੱਕਾ ਸ਼ਿਕਾਇਤ ਨਹੀਂ ਪੁੱਲਦਾਗਾ ਭਾਈ ਤੁਸੀਂ ਇੱਕ ਮਿੰਟ ਰੁਕ ਜੀ ਭਾਈ ਜਿੱਥੇ ਦੱਸਿਆ ਨਹੀਂ ਚਲੋ ਉਹ ਬਣਾਵਾ ਦਿੱਤਾ ਜਾਂ ਨਹੀਂ ਕੀਤਾ ਇਹਦੇ ਜਿਹੜੀਆਂ ਕੋਰਟ ਕਚਹਿਰੀਆਂ ਆ ਉਹਨਾਂ ਨੂੰ ਸਾਫ ਕਰਨਾ ਹਨ ਜੀ ਗਵਾ ਭੁਗਤਣਿਆ ਸਬੂਤ ਪੇਸ਼ ਕਰਨਾ ਚੁੱਕੂਸ਼ੋਂ ਬਾਅਦ ਦੀਆਂ ਗੱਲਾਂ ਹਮ ਪਰ ਜੇ ਸਜ਼ਾ ਸ਼ੁਰੂ ਹੋਣ ਤੋਂ ਪਹਿਲਾਂ ਸਜ਼ਾ ਦੇਣੀ ਸਜ਼ਾ ਪਰਿਵਾਰ ਨੂੰ ਜ਼ਿਆਦਾ ਹਮ ਜੋ ਜਿਆਦਾ ਪਰਿਵਾਰ ਦੇ ਵਿੱਚ ਇੱਕ ਬੰਦੇ ਨੂੰ ਜਾਣਾ ਹੋਵੇ ਤੇ ਵੀ ਆਪਿਆਂ ਦੇ ਵਿੱਚ ਪਾ ਜਾਣਾ ਪੈਂਦਾ ਹਾਂ ਜੇ ਲਾਗੇ ਹੋਵੇ ਮਾਤ ਪਰਿਵਾਰ ਵਿੱਚ ਰਹਿ ਗਿਆ ਨੇ ਜਾ ਸਕਦੇ ਆ ਜਿਵੇਂ ਮੰਤਰੀ ਅਰਗ ਦਾ ਪਰਿਵਾਰ ਹੈ ਜੀ ਚਲੋ ਚਲੋ ਬਾਈ ਹਾਂਜੀ ਜਰੂਰੀ ਹੈ ਚਲੋ ਜੇਲ੍ਹ ਤਾਂ ਹੈ ਹੀ ਪੰਜਾਬ ਜੀ ਹੈ ਨਾ ਹੀ ਹੈਗੀ ਹੈ ਪੰਜਾਬ ਛੁੱਟ ਕਰ ਦੇਣਾ ਪਰਿਵਾਰ ਨੂੰ ਸੁੱਖ ਹੋ ਜਾਊਗਾ ਬਾਕੀ ਜੋ ਕੋਰਟ ਨੇ ਕਰਨਾ ਉਹ ਬਾਅਦ ਦੀ ਗੱਲ ਹੈ ਬਾਅਦ ਦੀ ਹੈ ਬਿਲਕੁਲ ਤੇ ਮੂਰੇ ਸਾਡਾ ਪ੍ਰਿੰਸ ਤੇ ਸਾਰੇ ਦੀਪਰੀ ਸਾਰੇ ਭਰਾ ਆਪਣੇ ਸਾਰੇ ਜਿਹੜੇ ਇਸ ਸਮੇਂ ਨਾਲ ਨੇ ਤੇ ਦੇਖੋ ਸਹੀ ਚੜ੍ਹਨ ਲਈ ਥੋੜਾ ਜਾਪਟ ਨੂੰ ਦੇਖ ਲਓ ਚਲੋ ਚਲ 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 ਥੋੜਾ ਟਕਾ ਕੇ ਚੱਲੀ ਅਸਾ ਲੋ ਜੀ ਮੈਂ ਬਾਹਰ ਦੇ ਤੁਹਾਨੂੰ ਤਸਵੀਰਾਂ ਦਿਖਾ ਦਮ ਇੱਕ ਵਾਰ ਸਾਰੇ ਵੀਰ ਸਾਰਾ ਕਾਫਲਾ ਹੁਣ ਇਹ ਪਿਛੇ ਲਾ ਬੇਖੇ ਪਿਛੇ ਬਾਈ ਦੇ ਪਿਛੇ ਇੱਥੇ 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 ਬੜ ਲ ਬੜ ਲ ਬੜ ਲ ਹਾਂ ਤੇ ਲਓ ਜੀ ਸਾਰੇ ਮੋਰਚੇ ਪਤੇ ਕਰਨੇ ਪੈਣੇ ਆ ਕਿਉਂਕਿ ਮਸਲਾ ਸਾਡੀਆਂ ਨਸਲਾਂ ਫਸਲਾਂ ਸੰਧੀ ਦੇ ਸਾਡੇ ਵਿਜੂਦ ਨੂੰ ਖਤਰਾ ਦਾ ਆ ਉਹ ਆਪਾਂ ਉਹਨਾਂ ਯੋਧਿਆਂ ਦੀ ਚਲੋ ਜੀ ਵਾਹਿਗੁਰੂ ਜੀ ਸਾਡੀ ਖਾਤਰ ਆਪਣੀਆਂ ਜਾਨਾਂ ਤੱਕ ਦੇ ਧਰਮ ਤੇ ਲੜਦੇ ਮੱਤਬ ਵੱਡੀ ਗਲਤੀ ਜੇ ਆਪਣੀਆਂ ਹਾਜ਼ਰੀਆਂ ਚ ਕਿੰਨੀ ਲੋ ਬਾਈ ਸੈਂਕੜੇ ਗੱਡੀਆਂ ਦਾ ਕਾਫਲਾ ਬਾਈ ਠੀਕ ਆ ਠੀਕ ਆ ਬਾਈ ਔਰ ਸਾਈਡ ਤੇ ਲਾਲੀ ਮੂਰੇ ਠੀਕ ਆ ਯੋਧਿਆ ਹਾਂਜੀ ਲੋ ਜੀ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਰਣਾਵਾ ਵੀ ਸਾਡੇ ਨਾਲ ਆ ਇਸ ਸਮੇ ਰਣਾਵਾ ਆਇਆ ਨੂੰ ਮੂੰਹ ਕਰ ਬਈ ਹਾਂਜੀ ਲਾਈਵ ਚੱਲੀ ਜਾਂਦਾ ਹਾਂਜੀ ਕਾਫਲਾ ਕਿਹਦੇ ਲੈ ਕੇ ਲੈ ਕੇ ਲੈ ਜਾ ਰਹੇ ਕਿਹਦੇ ਲਈ ਅੰਬਰਪਾਪਾ ਹੀ ਅਮਰਤਪਾਲ ਸਿੰਘ ਲਈ ਹਾਂ ਭਾਈ ਅੰਬਰਪਾਲ ਜੀ ਖਾਲਸਾ ਜੀ ਸਤਿ ਸ੍ਰੀ ਅਕਾਲ

ਲੰਬਾ ਕਾਫਲਾ ਹੈ ਜਾ ਤੁਸੀਂ ਸਾਡਾ ਦੇਖ ਰਹੇ ਹੋ ਜੀ ਨੰਗੀ ਜਾਂਦੇ ਨੰਗੀ ਜਾਂਦੇ ਕੋਈ ਦੋਨਾਂ ਜੀ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਇਹ ਟੋਲ ਅੰਮ੍ਰਿਤਸਰ ਸਾਹਿਬ ਦੇ ਨੇੜੇ ਆਸੀਂ ਤੋਂ ਲਓ ਜਾਈਆਂ ਵੀ ਸਾਡੇ ਨਾਲ ਆਈਆਂ ਨੇ ਆ ਬੀਬੀਆਂ ਪਣਾ ਸਾਡੀਆਂ ਇਹ ਵੀ ਨਾਲ ਲੈ ਵਾਹਿਗੁਰੂ ਕਿਰਪਾ ਕਰਨ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ ਸਾਰਿਆਂ ਨੂੰ ਤਸਵੀਰਾਂ 'ਚ ਤੁਸੀਂ ਦੇਖੀ ਸਾਡਾ ਕੀ ਹੋਇਆ ਕਰੋ ਲਓ ਜੀ ਬਾਬਾ ਜੀ ਸਾਨੂੰ ਚੜ੍ਹਦੀ ਕਲਾ 'ਚ ਰੱਖਣ ਸਾਰੇ ਵੀਰਾਂ ਬਣਾ ਨੂੰ ਠੀਕ ਆ ਜੀ ਠੀਕ ਆ ਹੱਸਾਈ ਚਲੋ ਇਹ ਲਓ ਜੀ ਮਾਝੇ ਵਾਲੇ ਵੀਰਾਂ ਦਾ ਧੰਨਵਾਦ ਤੇ ਪਹੁੰਚ ਪਹੁੰਚ ਰਹੇ ਆ ਜੀ ਮਾਝੇ ਨੂੰ ਵਾਹਿਗੁਰੂ ਚਲੋ ਜੀ ਚਲੋ ਜੀ ਵਾਹਿਗੁਰੂ ਜੀ ਚੱਲਦਾ ਜੀ ਚੱਲਦਾ ਤੇ ਬਾਬਾ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਕਰੀਬ ਰਾਬੜ ਜੇ ਏਸੀ ਚਲਾ ਲਓ ਚਲੋ ਠੀਕ ਆ ਭਾਈ ਫਿਰ ਬੰਦ ਕਰੀਏ ਜੀ ਮਾੜਾ ਜਿਹਾ ਕਹ ਦੋ ਕੁਛ ਭਾਈ ਖਾਲਸਾ ਵਾਹੀ ਫਤਿਹ